ਸਾਰੀਆਂ ਚੀਜ਼ਾਂ।
ਪੋਸਟਮਾਰਟਮ ਕਦੋਂ ਹੋਏਗਾ ਜੀ? ਪਹਿਲੇ ਗੋਲੀ ਵੱਜੀ, ਪਹਿਲੇ ਐਫ ਆਈ ਆਰ ਦਰਜ ਕਰੋ, ਜ਼ੀਰੋ ਐਫ ਆਈ ਆਰ ਹੋਏ, ਉਹਨਾਂ ਦੇ ਹੋਮ ਮਿਨਿਸਟਰ ਤੇ ਐਫ ਆਈ ਆਰ, ਉੱਤੇ ਪੋਸਟਮਾਰਟਮ ਕਰ ਲਓ। ਭਗਵੰਤ ਮਾਨ ਗੋਡੇ ਟੇਕ ਚੁੱਕਿਆ। ਮੈਂ ਤਾਂ ਬਹੁਤ ਦੇਰ ਪਹਿਲੇ ਵੀ ਕਿਹਾ ਸੀ, ਇਹ ਸੈਂਟਰ ਦਾ ਵਿਚੋਲਾ ਬਣ ਕੇ ਕੰਮ ਕਰਦਾ। ਅੱਸੀ ਪਰਸੈਂਟ ਤੇ ਵਕੀਲ ਰਲ ਕੇ ਹੀ ਸਾਰੀ ਸਿਆਸਤ ਕਰਦੇ। ਇਹ ਰਲਿਆ ਹੋਇਆ ਵਕੀਲ ਹੈ, ਇੰਡੀਪੈਂਡੈਂਟ ਵਕੀਲ ਰੱਖਣ ਦੀ ਲੋੜ।
ਵਿਰੋਧੀ ਧਿਰ ਦੇ ਨੇਤਾ ਪ੍ਰਤਾਪ ਸਿੰਘ ਬਾਜਵਾ ਰਜਿੰਦਰਾ ਹਸਪਤਾਲ ਦੇ ਵਿੱਚ ਪਹੁੰਚੇ ਨੇ। ਇਹ ਤਸਵੀਰ ਜਿਹੜੀ ਹੈ ਉਹ ਤੁਹਾਡੇ ਤੱਕ ਸਾਂਝੀ ਕਰ ਰਿਹਾ ਕਿ ਪ੍ਰਤਾਪ ਸਿੰਘ ਬਾਜਵਾ ਜਿਹੜੇ ਨੇ ਉਹ ਪਹੁੰਚੇ ਨੇ, ਗੱਲਬਾਤ ਵੀ ਕਰਨ ਦੀ ਕੋਸ਼ਿਸ਼ ਕਰ ਰਹੇ। ਬਾਜਵਾ ਸਾਹਿਬ, ਹਾਲ ਚਾਲ ਜਾਣ ਕੇ ਆਏ ਜੀ ਕਿਸਾਨਾਂ ਦਾ, ਕੀ ਸਥਿਤੀ ਦੇਖ ਰਹੇ ਹੋ ਪੰਜਾਬ ਦੇ ਵਿੱਚ, ਕੀ ਮਾਹੌਲ ਬਣਿਆ?
ਵੇਖੋ ਜੀ, ਮਾਹੌਲ ਤੇ ਸਾਰੇ ਪੰਜਾਬ ਦੇ ਵਿੱਚ ਵੱਡੇ ਪੈਮਾਨੇ ਤੇ ਸਾਰੇ ਪੰਜਾਬੀ ਜਗਤ ਦੇ ਵਿੱਚ ਵੱਡਾ ਰੋਸ, ਸਰਕਾਰ ਵੱਡਾ ਰੋਸ ਮੋਦੀ ਤੇ ਤੇ ਜਿਹੜਾ ਹੈ ਉਹ ਤੇ ਹੈ ਹੀ ਹੈ, ਉਹਦੇ ਤੋਂ ਸਾਨੂੰ ਕਿਸੇ ਨੂੰ ਕੋਈ ਆਸ ਉਮੀਦ ਨਹੀਂ। ਹਰਿਆਣੇ ਦੇ ਖੱਟਰ ਨੇ ਜੋ ਕੀਤਾ ਇਹ ਵੀ ਐਕਸਪੈਕਟਡ ਸੀ, ਬਟ ਜੋ ਪੰਜਾਬ ਦੇ ਮੁੱਖ ਮੰਤਰੀ ਨੇ ਤੇ ਰੂਲਿੰਗ ਪਾਰਟੀ ਨੇ ਇਸ ਟਾਈਮ ਪਿੱਠ ਵਿਖਾਈ ਸਾਡੀ ਪੰਜਾਬ ਪੁਲਿਸ ਦਾ, ਜਿਹੜਾ ਇੱਕ ਮੈਂ ਸਮਝਦਾ ਬਹੁਤ ਅਫਸੋਸਨਾਕ ਰੋਲ ਹੈ। ਜੇ ਹਰਿਆਣੇ ਦੀ ਪੁਲਿਸ ਬਾਰਡਰਾਂ ਤੇ ਖਲੋ ਸਕਦੀ ਹੈ ਤੇ ਸਾਡਾ ਫਰਜ਼ ਬਣਦਾ ਸੀ ਕਿ ਅਸੀਂ ਆਪਣੀ ਪੰਜਾਬ ਪੁਲਿਸ ਦਾ ਅੱਸੀ ਹਜ਼ਾਰ ਇਹਨਾਂ ਅੱਸੀ ਹਜ਼ਾਰ ਮੁਲਾਜ਼ਮ ਹੈ ਪੰਜਾਬ ਪੁਲਿਸ, ਇਹ ਵੀ ਅੱਗੇ ਖੜਦੇ, ਆਪਣੇ ਕਿਸਾਨਾਂ ਵਾਸਤੇ ਸ਼ੀਲਡ ਬਣਦੇ ਕਿ ਅਸੀਂ ਅੱਗੇ ਖੜੇ ਹਾਂ। ਜਿੰਨਾ ਚਿਰ ਪੰਜਾਬ ਦੀ ਟੈਰੀਟਰੀ ਵਿੱਚ ਪੰਜਾਬ ਦਾ ਕਿਸਾਨ ਜਾਂ ਪੰਜਾਬੀ ਹੈ, ਇਹ ਨੈਤਿਕ ਜ਼ਿੰਮੇਵਾਰੀ ਭਗਵੰਤ ਮਾਨ, ਕਿਉਂਕਿ ਚੀਫ ਮਿਨਿਸਟਰ ਵੀ ਹੈ ਤੇ ਹੋਮ ਮਿਨਿਸਟਰ ਵੀ। ਤੁਹਾਡੀ ਪੁਲਿਸ ਤੇ ਕਿਲੋਮੀਟਰ ਪਿਛਾਂਹ ਭੱਜ ਗਈ। ਤੁਸੀਂ ਬਿਆਨ ਦਿੰਦੇ ਫਿਰਦੇ ਨੇ, ਇੱਥੋਂ ਦੇ ਹੈਲਥ ਮਿਨਿਸਟਰ ਸਾਹਿਬ ਦਾ ਮੈਂ ਬਿਆਨ ਪੜ੍ਹਿਆ, ਸਾਹਿਬ ਬਲਬੀਰ ਸਿੰਘ ਜੀ ਦਾ, ਕਿ ਜੀ ਅਸੀਂ ਹਸਪਤਾਲਾਂ 'ਚ ਪ੍ਰਬੰਧ ਪੂਰਾ ਕਰ ਲਿਆ, ਅਸੀਂ ਦਵਾਈਆਂ ਦਾ। ਉਹਦਾ ਮਤਲਬ ਹੈ ਕਿ ਤੁਸੀਂ ਫੱਟੜ ਕਰੀ ਚੱਲੋ ਤੇ ਲਿਆ ਕੇ ਇੱਥੇ ਉਹਨਾਂ ਦਾ ਇਲਾਜ ਕਰੀ ਚੱਲ। ਇਹ ਕੋਈ ਸਰਕਾਰਾਂ ਦਾ?
ਇਹ ਸਾਰਾ ਕੁਝ ਪੰਜਾਬ ਦੀ ਸਰਹੱਦ ਦੇ ਵਿੱਚ ਹੋ ਰਿਹਾ ਸੀ, ਸਾਰਾ ਕੁਝ ਕਿਸਾਨਾਂ ਨੇ ਸਵਾਲ ਚੱਕਿਆ ਕਿ
ਹਾਂਜੀ, ਇਸੇ ਗੱਲੋਂ ਮੈਂ ਕਹਿ ਰਿਹਾ ਜੀ, ਪਹਿਲੀ ਗੱਲ ਤੇ ਪੰਜਾਬ ਪੁਲਿਸ ਨੂੰ ਅਗਲੇ ਪਾਸੇ ਲਾਣਾ ਚਾਹੀਦਾ ਸੀ। ਇਹ ਟੀਅਰ ਗੈਸ ਉੱਥੋਂ ਚੱਲਦੇ ਸੀ, ਤੁਹਾਨੂੰ ਦੋ ਗੋਲੇ 'ਚ ਇੱਕ ਦੇ ਬਜਾਏ ਦੋ ਗੋਲੇ ਦਾਗਣੇ ਚਾਹੀਦੇ ਸੀ।
ਲੱਗਦਾ ਕਿ ਪੰਜਾਬ ਪੁਲਿਸ ਦੀ ਸਖਤੀ ਕਿਤੇ ਨਾ ਕਿਤੇ ਘੱਟ ਰਹੇਗੀ ਕਿ ਜੇਕਰ
ਦੇਖੋ, ਪੰਜਾਬ ਪੁਲਿਸ ਨੂੰ ਡਾਇਰੈਕਟ ਕੌਣ ਕਰਦਾ? Home minister. Home minister Bhagwant Mann. Bhagwant Mann ਗੋਡੇ ਟੇਕ ਚੁੱਕਿਆ। ਮੈਂ ਤਾਂ ਬਹੁਤ ਦੇਰ ਪਹਿਲੇ ਵੀ ਕਿਹਾ ਸੀ, ਇਹ ਸੈਂਟਰ ਦਾ ਵਿਚੋਲਾ ਬਣ ਕੇ ਕੰਮ ਕਰ ਰਿਹਾ।
ਉਹ ਕਹਿੰਦੇ ਮੈਂ ਵਕੀਲ ਆ,
ਵਕੀਲ ਵੀ ਰਲ ਜਾਂਦੇ ਹੁੰਦੇ ਨੇ, ਵਕੀਲ ਰਲਦੇ ਨਹੀਂ ਜੇ ਸੁਣੇ, ਅੱਸੀ ਪਰਸੈਂਟ ਤੇ ਵਕੀਲ ਰਲ ਕੇ ਹੀ ਸਾਰੀ ਸਿਆਸਤ ਕਰਦੇ ਨੇ ਅੰਦਰ ਕੇਸਾਂ ਦੇ ਵਿੱਚ, ਤੇ ਇਹ ਰਲਿਆ ਹੋਇਆ ਵਕੀਲ ਹੈ, ਇੰਡੀਪੈਂਡੈਂਟ ਵਕੀਲ ਰੱਖਣ ਦੀ ਲੋੜ ਹੈ।
ਉਹ ਕਹਿੰਦੇ ਨੇ ਕਿ ਮੈਂ ਪਰਿਵਾਰ ਦੇ ਨਾਲ ਖੜਾ, ਸ਼ੁਭਕਰਨ ਦੇ ਪਰਿਵਾਰ ਦੇ ਨਾਲ ਕਾਨੂੰਨੀ ਪੱਖੋਂ ਵੀ ਆਰਥਿਕ ਪੱਖੋਂ ਵੀ ਖੜਾ, ਲੇਕਿਨ ਕਾਨੂੰਨੀ ਪੱਖੋਂ ਕਿਤੇ ਨਾ ਕਿਤੇ ਹੁਣ ਪੇਚਾ ਕਿਸਾਨਾਂ ਦੇ ਵਿਚਾਲੇ ਫਸਿਆ ਹੋਇਆ।
ਨਹੀਂ ਨਹੀਂ, ਕਿਸ ਤਰ੍ਹਾਂ ਖਲੋਤੇ ਨੇ ਉਹ ਜੀ? ਮੈਨੂੰ ਪਹਿਲੇ ਇਹ ਦੱਸੋ, ਪਹਿਲੀ ਗੱਲ ਤੇ ਕਤਲ ਹੋਇਆ ਸ਼ੁਭਕਰਨ ਸਿੰਘ ਦਾ ਕਿ ਨਹੀਂ ਹੋਇਆ? ਗੋਲੀ ਵੱਜੀ ਹੈ? ਤੁਸੀਂ ਮੈਨੂੰ ਦੱਸੋ ਵੱਜੀ ਕਿ ਨਹੀਂ? ਜੇ ਗੋਲੀ ਵੱਜੀ ਤੇ ਐਫ ਆਈ ਆਰ ਕਿਉਂ ਦਰਜ ਨਹੀਂ ਹੋਈ ਜੀ?
ਉਹ ਕਹਿੰਦੇ ਪੋਸਟਮਾਰਟਮ ਹੋਏਗਾ ਤਾਂ ਸਾਰੀਆਂ ਚੀਜ਼ਾਂ।
ਪੋਸਟਮਾਰਟਮ ਕਦੋਂ ਹੋਏਗਾ ਜੀ? ਪਹਿਲੇ ਗੋਲੀ ਵੱਜੀ, ਪਹਿਲੇ ਐਫ ਆਈ ਆਰ ਦਰਜ ਕਰੋ, ਜ਼ੀਰੋ ਐਫ ਆਈ ਆਰ ਹੋਏ, ਉਹਨਾਂ ਦੇ ਹੋਮ ਮਿਨਿਸਟਰ ਤੇ ਐਫ ਆਈ ਆਰ, ਉੱਤੇ ਪੋਸਟਮਾਰਟਮ ਕਰ ਲਓ, ਉਸ ਤੋਂ ਬਾਅਦ ਸੰਸਕਾਰ ਵੀ ਕਰ ਲਓ।
ਬਾਜਵਾ ਸਾਹਿਬ, ਸਥਿਤੀ ਕੀ ਬਣੀ ਹੈ? ਤੁਸੀਂ ਉੱਪਰ ਕਿਸਾਨ ਨੂੰ ਮਿਲ ਕੇ ਆਏ, ਉਹਨਾਂ ਨੇ ਕਾਫੀ ਸਾਰੀ ਚੀਜ਼ਾਂ ਰੱਖੀਆਂ ਹੋਈਆਂ ਨੇ, ਖੋਲ ਰੱਖੇ ਹੋਏ ਨੇ, ਇੱਕ ਮਸਾਇਲਾਂ ਛੋਟੀਆਂ ਛੋਟੀਆਂ ਰੱਖੀਆਂ।
ਨਹੀਂ ਵੇਖੋ, ਅਨਫੋਰਚੂਨੇਟ ਗੱਲ ਕੀ ਹੈ, ਇੱਥੋਂ ਮੈਨੂੰ ਕਲੀਅਰ ਕੱਟ ਇੰਸਟਰਕਸ਼ਨ ਨਜ਼ਰ ਆ ਰਹੀ ਹੈ ਹੈਲਥ ਮਿਨਿਸਟਰੀ ਦੀ ਆਪਣੇ ਡਾਕਟਰਾਂ ਨੂੰ ਕਿ ਇਹਨਾਂ ਨੂੰ ਇਲਾਜ ਕਰੀ ਚੱਲੋ, ਬਟ ਇਹਨਾਂ ਦੇ ਅਜੇ ਪੈਲੇਟ ਨਾ ਕੱਢੋ, ਕਿਉਂਕਿ ਜਿਹੜੇ ਐਕਸਰੇ ਆਏ ਨੇ ਉਹਦੇ ਵਿੱਚ ਜਿਹੜੇ ਸ਼ਰੇ ਹੁੰਦੇ ਨੇ, ਪੈਲੇਟ ਸ਼ਰਿਆਂ ਨੂੰ ਕਹੀਦਾ, ਦਨਾਲੀ ਦੇ ਸ਼ਰੇ ਜਦੋਂ ਬਾਹਰ ਸਾਹਮਣੇ ਆ ਗਏ ਤੇ ਤਿੰਨ ਸੌ ਸੱਤ ਦੇ ਕੇਸ ਰਜਿਸਟਰ ਕਰਨੇ ਪੈਣੇ। ਉਹ ਤਿੰਨ ਸੌ ਦੋ ਦਾ ਕਰਕੇ ਰਾਜ਼ੀ ਨਹੀਂ, ਤਿੰਨ ਸੌ ਸੱਤ ਦਾ ਕਿਹਨੇ ਕਰਨਾ ਜੀ?
ਕਿਤੇ ਇਹ ਮਾਹੌਲ ਤੇ ਨਹੀਂ ਬਣ ਜਾਏਗਾ ਚੰਡੀ ਪੰਜਾਬ ਪੁਲਿਸ ਤੇ ਹਰਿਆਣਾ ਪੁਲਿਸ ਆਮਣੇ ਸਾਹਮਣੇ ਨਾ ਹੋ ਜਾਵੇ, ਜਿਸ ਕਰਕੇ ਕਰੇਜ਼ ਕਰ ਰਹੇ ਹੁਣ ਪਰਚਾ ਦੇਣ 'ਚ?
ਨਹੀਂ, ਜੇ ਅਸੀਂ ਆਪਣੇ ਲੋਕਾਂ ਨੂੰ ਬਚਾਉਣਾ ਤੇ ਆਹਮਣੇ ਸਾਹਮਣੇ ਫੋਰਸ ਰੱਖੀ ਕਿਹੜੇ ਕੰਮ ਨੂੰ ਹੈ? ਇੱਥੇ ਮੈਨੂੰ ਦੱਸੋ, ਆਟਾ ਗੁੰਨਣ ਵਾਸਤੇ ਰੱਖੀ ਪੰਜਾਬ ਪੁਲਿਸ ਜੀ?
ਪਰਿਵਾਰ ਨੇ ਸਾਫ਼ ਤੌਰ ਤੇ ਕਿਹਾ, ਕਹਿੰਦੇ ਅਸੀਂ ਪਰਚਾ ਨਹੀਂ ਦਰਜ ਕਰ ਸਕਦੇ, ਇਹ ਪੁਲਿਸ ਦੇ ਨੁਮਾਇੰਦੇ ਸਾਨੂੰ ਕਹਿ ਕੇ ਗਏ ਨੇਗੇ, ਇਹ ਪਰਿਵਾਰ ਨੇ ਔਨ ਰਿਕਾਰਡ ਕਿਹਾ।
ਤੇ ਫੇਰ ਤੁਸੀਂ ਮੈਨੂੰ ਆਪ ਹੀ ਦੱਸੀ ਚੱਲੋ, ਜੇ ਪਰਿਵਾਰ ਦੇ ਨੁਮਾਇੰਦੇ ਆਪੇ ਕਹੀ ਜਾਂਦੇ ਅਸੀਂ ਪਰਚਾ ਨਹੀਂ ਦਰਜ ਕਰ ਸਕਦੇ, ਫਿਰ ਕਿਹੜੇ ਕੰਮ ਨੂੰ ਇਹਨਾਂ ਨੂੰ ਭਗਵੰਤ ਮਾਨ ਜੀ ਨੂੰ ਰੱਖਿਆ ਜੀ? ਉਹਦਾ ਮਤਲਬ ਦਮ ਹੈ ਨਹੀਂ ਇਹਨਾਂ 'ਚ ਪੰਜਾਬ ਦੇ ਲੋਕਾਂ ਨਾਲ ਖਲੋਣ ਦਾ, ਪੰਜਾਬ ਨਾਲ ਹੋਈ ਜ਼ਿਆਦਤੀ ਦਾ। ਇਹ ਗੱਲ ਹਰਿਆਣੇ 'ਚ ਹੁੰਦੀ ਜਾਂ ਕਿਤੇ ਹੁੰਦੀ ਤਾਂ ਤੁਸੀਂ ਕੋਈ ਆਸ ਕਰ ਸਕਦੇ ਹੋ ਆਪਣੇ ਮੁੱਖ ਮੰਤਰੀ ਤੋਂ? ਉਹਦਾ ਮਤਲਬ ਇਹ ਸਾਰਾ ਹੈ ਕਿ ਬਿਲਕੁਲ ਇਹ ਤੇ ਗੋਡਿਆਂ ਭਰਨੇ ਹੋਏ ਨੇ, ਇਹਨਾਂ ਤੋਂ ਕੋਈ ਆਸ ਰੱਖਣ ਦੀ ਮੈਂ ਨਹੀਂ ਸਮਝਦਾ ਕੋਈ ਇਹਦੇ।
ਤਾਂ ਬਿਲਕੁਲ ਪ੍ਰਤਾਪ ਸਿੰਘ ਬਾਜਵਾ ਪਹੁੰਚੇ ਨੇ, ਕਈ ਸਵਾਲ ਜਿਹੜੇ ਨੇ ਉਹ ਖੜੇ ਕੀਤੇ ਗਏ ਨੇਗੇ ਪ੍ਰਤਾਪ ਸਿੰਘ ਬਾਜਵਾ ਦੇ ਵੱਲੋਂ ਔਰ ਸਿੱਧੇ ਤੌਰ ਤੇ ਪੰਜਾਬ ਸਰਕਾਰ ਨੂੰ ਘੇਰਿਆ ਗਿਆ। ਕਹਿੰਦੇ ਸਭ ਤੋਂ ਵੱਡੀ ਦੋਸ਼ੀ ਪੰਜਾਬ ਸਰਕਾਰ ਹੈ ਔਰ ਕਈ ਸਵਾਲ ਕਹਿੰਦੇ ਨੇ ਕਿ ਸਿਹਤ ਦੇ ਪੱਖੋਂ ਡਾਕਟਰਾਂ ਨੂੰ ਹਦਾਇਤਾਂ ਦਿੱਤੀਆਂ ਗਈਆਂ ਨੇ ਕਿ ਜਲਦ ਹਾਲੇ ਨਾ ਕਰੋ, ਨਹੀਂ ਤਾਂ ਤਿੰਨ ਸੌ ਸੱਤ ਦਾ ਪਰਚਾ ਦੇਣਾ ਪਵੇਗਾ। ਇਹ ਹੋਰ ਕਈ ਨਵੇਂ ਸਵਾਲ ਜਿਹੜੇ ਨੇ ਉਹ ਖੜੇ ਕੀਤੇ ਗਏ ਨੇ। ਕੈਮਰਾ ਪਰਸਨ ਰਵੀ ਚੱਬਲ ਦੇ ਨਾਲ ਦਮਪ੍ਰੀਤ ਸਿੰਘ, PTC News ਪਟਿਆਲਾ।